ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੰਮ੍ਰਿਤ ਵੇਲਾ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਇਹ ਅੱਤ ਦੇ ਸੂਟ ਨੇ, ਜਮਾ ਵਹਿ ਜਾ ਵਹਿ ਜਾ ਕਰਦੇ ਸੂਟ ਰਹਿਣਗੇ ਜੀ, Tista brand ਦੇ। Tista ਦਾ ਸਟੱਫ ਤੇ ਬ੍ਰਾਂਡ ਦੱਸਣ ਬਾਰੇ ਮੈਨੂੰ ਲੋੜ ਹੀ ਨਹੀਂ ਹੈਗੀ। ਇੰਨਾ ਕੁ ਜ਼ਿਆਦਾ ਸੌਫਟ ਹੈ ਵੀ ਦੇਸੀ ਘਿਓ ਹੈ ਜੀ, ਘਰ ਦਾ ਦੇਸੀ ਘਿਓ ਹੈ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਇਹ ਪਸ਼ਮੀਨੇ ਦੇ ਸੂਟ ਰਹਿਣਗੇ। ਬਹੁਤ ਜ਼ਿਆਦਾ ਵਧੀਆ ਇਹਨਾਂ ਦੀ ਵੀਵਿੰਗ ਹੈ, ਕੋਟਰਾਈਜ਼ ਵਾਲੀ ਵੀਵਿੰਗ ਹੈ, ਪਰ ਇਹ ਕੋਟਰਾਈਜ਼ ਵਾਂਗੂ ਥਿੰਨ ਨਹੀਂ ਹੈਗੇ ਤੇ ਬਹੁਤ ਸੋਹਣੇ ਸੂਟ ਨੇਗੇ ਇਹ, ਬਹੁਤ ਹਲਕੇ ਤੇ ਲਾਈਟ weight। ਨਾਲ ਦੀ ਬਾਟਮ ਰਹੂਗੀ ਸੇਮ ਬ੍ਰਾਂਡ ਦੀ। ਆਪਾਂ ਬਾਟਮ ਦੇ ਵਿੱਚ ਕੋਈ ਵੀ ਇੱਦਾਂ ਨਹੀਂ ਕਰਦੇ ਹੈਗੇ। ਕਈ ਵਾਰ ਨਾ ਕੋਈ ਚੀਜ਼ ਤੁਹਾਨੂੰ ਜੇ ਸਸਤੀ ਮਿਲਦੀ ਹੁੰਦੀ, ਉਹਦੇ ਨਾਲ ਬਾਟਮ ਦਾ ਦੇਖਿਆ ਕਰੋ ਵੀ ਬਾਟਮ ਬ੍ਰਾਂਡ ਦੀ ਹੈ, ਨਾਲ ਕਿਹੜੀ ਹੈਗੀ, ਕਿਉਂਕਿ ਬਾਟਮ ਨਾਲ ਹੀ ਸੂਟ ਦੇ ਜਿਹੜੇ ਪ੍ਰਾਈਸ ਦਾ ਫਰਕ ਪੈ ਜਾਂਦਾ ਹੁੰਦਾ ਹੈਗਾ। ਆਪਾਂ ਸੇਮ ਬ੍ਰਾਂਡ ਦੀ ਤੁਹਾਨੂੰ ਬਾਟਮ ਦੇ ਰਹੇ ਹੈਗੇ, ਦੱਸ ਕੇ ਦਿੰਦੇ ਹੁੰਦੇ ਜਿਹੜਾ ਵੀ ਬ੍ਰਾਂਡ ਦੀ ਹੁੰਦੀ ਹੈ। ਤੇ ਬਹੁਤ ਸੋਹਣਾ ਸੂਟ ਹੈ, ਦੇਖੋ। ਇਹਨਾਂ ਨੂੰ ਤੁਸੀਂ ਡਿਜ਼ਾਈਨਰ ਜਾਂ ਸੂਟ ਰੈਡੀ ਕਰਵਾ ਸਕਦੇ ਹੋਗੇ ਤੇ ਹਲਕੀ ਫੁਲਕੀ ਐਮਬੋਡਰੀ ਬਾਟਮ ਦੇ ਉੱਤੇ ਕਰਵਾ ਸਕਦੇ ਹੋਗੇ। ਤੇ ਇਹਦੇ ਵਿੱਚ ਜਿਹੜਾ ਨੈਕਸਟ ਕਲਰ ਆ ਗਿਆ ਜੀ, ਮੈਂ ਸਾਰੇ ਕਲਰ ਦਿਖਾਨੀ ਆ। ਇੱਧਰ ਰੱਖੀਏ ਨਾ ਹੱਥ। ਨੈਕਸਟ ਕਲਰ ਬਹੁਤ ਪਿਆਰਾ ਕਲਰ ਹੈਗਾ, ਇਹਨੂੰ ਦੇਸ਼ੀ ਭਾਸ਼ਾ ਦੇ ਵਿੱਚ ਕਹੀਏ ਤਾਂ ਸਰਦਾਈ। ਫਿਰੋਜ਼ੀ ਰੰਗ ਬਹੁਤ ਆਉਂਦੇ ਨੇ, ਬਟ ਇਹ ਕਲਰ ਬਿਲਕੁਲ ਪਿਓਰ ਦੇ ਵਿੱਚ ਹੀ ਆਉਂਦਾ ਹੁੰਦਾ ਹੈਗਾ। ਇੰਨਾ ਕੁ ਸੋਹਣਾ ਕਲਰ ਹੈਗਾ ਇਹ, ਬਹੁਤ ਪਿਆਰਾ ਕਲਰ ਹੈ ਇਹ। ਤੇ ਨੈਕਸਟ ਕਲਰ ਲਿਆਓ, ਫੜਾਓ ਬੇਟਾ। ਸਾਡੀ ਛੋਟੀ ਜਿਹੀ ਗੁੜੀਆ ਸਵੇਰੇ ਸਵੇਰੇ ਸਾਡੇ ਨਾਲ ਵੀਡੀਓ ਬਣਵਾਉਣ ਲੱਗੀ ਹੋਈ ਹੈ, ਸੰਡੇ ਅੱਜ। ਤੇ ਲਓ ਜੀ, ਇਹ ਵਾਲਾ ਆ ਗਿਆ ਆਫ ਵਾਈਟ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ ਜੀ। ਇੰਨਾ ਹਲਕਾ ਤੇ ਲਾਈਟ weight stuff ਹੈ ਜੀ, ਪਾਏ ਦਾ ਪਤਾ ਨਹੀਂ ਚੱਲਣਾ ਵੀ ਇਹ ਸਰਦੀ ਦਾ ਸੂਟ ਪਾਇਆ ਹੋਇਆ ਹੈਗਾ, ਪਰ ਗਰਮ ਬਹੁਤ ਹੈ, ਗਰਮ ਰਹੂਗਾ ਪੂਰਾ। ਪਰ ਇਹ ਲੱਗੂਗਾ ਤੁਹਾਨੂੰ ਜਿਵੇਂ ਆਪਾਂ ਕਾਟਨ ਦੇ ਸੂਟ ਦੇ ਵਿੱਚ weight ਹੁੰਦਾ ਨਾ, ਉਹ ਚੀਜ਼ ਹੈਗੀ ਇਹਨਾਂ ਦੇ ਵਿੱਚ, ਉਹ ਚੀਜ਼ ਰਹੂਗੀ, ਬਟ ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ, ਇੱਦਾਂ ਹੀ ਪਾਇਓ ਤੁਸੀਂ, ਪੂਰਾ ਗਰਮ ਰਹੂਗਾ। ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਸੂਟ ਹੈ। ਜਿੱਦਾਂ ਤੁਸੀਂ ਇਹਦੇ ਤੇ ਨਾ ਤੁਸੀਂ ਕੋਈ ਦੋਨਾਂ ਚੋਂ ਮੈਂ ਸਾਰਿਆਂ ਤੇ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਹੁਣ ਇਹਦੇ ਤੇ ਤੁਸੀਂ ਇਹ ਵਾਲਾ ਫਲਾਰ ਚੱਕ ਲਓ, ਇੱਕ ਛੋਟਾ ਆਹ ਫਲਾਰ ਚੱਕ ਲਓ, ਨਾਲ ਵਿੱਚ ਇਹ ਪੱਤੀ ਚੱਕ ਲਓ। ਐਦਾਂ ਤੁਸੀਂ ਇਹਦੇ ਤੇ ਬਾਟਮ ਦੇ ਉੱਤੇ ਨਾ ਪੈਚ ਵਰਕ, ਹਲਕਾ ਹਲਕਾ ਜਿਹਾ ਪੈਚ ਵਰਕ ਵੀ ਕਰਵਾ ਸਕਦੇ ਹੋਗੇ, ਬਹੁਤ ਸੋਹਣਾ ਲੱਗੂਗਾ। ਜਿਵੇਂ ਇਹਦੇ ਵਿੱਚੋਂ ਇਹ ਫਲਾਰ ਦਾ ਪੈਚ ਵਰਕ ਆਪਾਂ ਪੂਰਾ ਇਹ ਪੂਰੇ ਦੇ ਪੂਰੇ ਜੇ ਮੈਂ ਪੈਚ ਵਰਕ ਕਰਵਾਵਾਂ ਤੇ ਪੂਰੇ ਦਾ ਪੂਰਾ ਫਲਾਰ ਹੈ ਪੈਚ ਲਗਵਾਈਏ ਆਪਾਂ ਇਹਦਾ, ਇੰਨਾ ਕੁ ਸੋਹਣਾ ਸੂਟ ਬਣੂਗਾ, ਬਹੁਤ ਪਿਆਰਾ। ਤੇ ਨੈਕਸਟ ਇਹਨਾਂ ਤੋਂ ਵੀ ਘੈਂਟ ਹੈ, ਬਲੈਕ ਦੇ ਵਿੱਚ ਪ੍ਰਿੰਟ ਦੇਖੋ, ਇਹਦਾ ਪ੍ਰਿੰਟ ਦੇਖੋ, ਬਾ ਕਮਾਲ ਹੈਗਾ, ਮਿਲ ਨਹੀਂ ਰਹੇ ਹੈਗੇ ਹੁਣੇ ਤੋਂ ਹੀ, ਨਾਲੇ ਸਰਦੀ ਸਟਾਰਟ ਹੋਈ ਹੈ। ਇੰਨਾ ਕੁ ਜ਼ਿਆਦਾ ਵਧੀਆ ਇਹਨਾਂ ਦਾ ਸਟੱਫ ਹੈਗਾ, ਮੈਂ ਤਿੰਨ ਵਾਰ ਰਿਪੀਟ ਕਰ ਚੁੱਕੀ ਹੈਗੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰੀ ਇਹਦੀ ਦੇਖੋ ਬਾਟਮ ਹੈ ਬੂਟੀ ਵਾਲੀ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਜੀ, ਇਹ ਬਹੁਤ ਪਿਆਰੇ ਨੇਗੇ, ਅੱਖਾਂ ਬੰਦ ਕਰਕੇ ਲੈਣ ਵਾਲੀ ਚੀਜ਼ ਹੈਗੀ।
ਇਹ ਨਹੀਂ ਕਹੋਗੇ ਤੁਸੀਂ ਕਿ ਆਪਾਂ ਨੇ ਪੈਸਾ ਵੇਸਟ ਕਰਤਾ। ਮੈਂ ਤੁਹਾਨੂੰ ਇਹ ਸ਼ੋਰਿਟੀ ਦਿੰਨੀ ਹੈਗੀ ਵੀ ਆਪਾਂ ਅੱਖਾਂ ਬੰਦ ਕਰਕੇ ਇਹ ਚੀਜ਼ ਲੈ ਸਕਦੇ ਹਾਂਗੇ। ਤੁਸੀਂ ਇਹ ਕਹੋਗੇ ਜੀ ਵੀ ਹਾਂ, ਆਪਾਂ ਨੇ ਪੈਸਾ ਲਾਇਆ, ਕਿਸੇ ਚੀਜ਼ ਦੇ ਉੱਤੇ ਲਾਇਆ ਗਾ। ਪਾ ਕੇ ਰੂਹ ਖੁਸ਼ ਹੋ ਜਾਣ ਵਾਲੀ ਹੈ। ਦੇਖੋ, ਬਹੁਤ ਸੋਹਣਾ ਕਲਰ ਹੈ ਇਹ ਵੀ। ਤੇ ਇਹ ਆਪਣੇ ਕੋਲੇ ਪੰਜ ਹੀ ਕਲਰ ਅਵੇਲੇਬਲ ਨੇ ਇਹਦੇ ਵਿੱਚ ਤੇ ਦੋ ਦੋ ਸੂਟ ਮਿਲ ਜਾਣਗੇ ਇਹਨਾਂ ਦੇ ਵਿੱਚ। ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ ਸਟੱਫ ਹੈ। ਇਹਨਾਂ ਦੀ ਹਲਕੀ ਫੁਲਕੀ ਇੰਬੋਡਰੀ ਕਰਵਾ ਸਕਦੇ ਹੋ, ਪੈਚ ਵਰਕ ਕਰਵਾ ਸਕਦੇ ਹੋ ਜਾਂ ਫਿਰ ਐਦਾਂ ਵੀ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਬਣਨ ਵਾਲੇ ਨੇਗੇ। ਸੋਹਣਾ ਜਿਹਾ ਦੁਪੱਟਾ ਡਾਈ ਕਰਵਾ ਕੇ ਤੁਸੀਂ ਲੇਸਿਸ ਵਗੈਰਾ ਲਗਵਾ ਕੇ ਹਲਕੀ ਫੁਲਕੀ, ਬਹੁਤ ਸੋਹਣੇ ਡਿਜ਼ਾਈਨਰ ਸੂਟ ਰੈਡੀ ਹੋਣਗੇ ਜੀ ਇਹ। ਆਪਣਾ ਨੰਬਰ ਹੈ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।